ਮੇਰੇ ਵੱਲੋਂ, ਜਾਣੀ ਕਿ ਰਾਜਬੀਰ ਕੌਰ ਬੀਰ ਗਰੇਵਾਲ, teacher, Khalsa College International Public School, Ranjit Avenue, Amritsar ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰ ਪਾਸੇ ਅਮਨ ਚੈਨ ਹੋਵੇ, ਹਰ ਕੋਈ ਖੁਸ਼ਹਾਲ ਹੋਵੇ। ਦੋ ਹਜ਼ਾਰ ਪੱਚੀ ਹੈ ਬੀਤ ਗਿਆ, ਦੋ ਹਜ਼ਾਰ ਛੱਬੀ ਭਰਿਆ ਖੁਸ਼ੀਆਂ ਦੇ ਨਾਲ ਹੋਵੇ। ਸਾਲ ਦੋ ਹਜ਼ਾਰ ਪੱਚੀ ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਤੇ ਕੌੜੀਆਂ ਯਾਦਾਂ ਸਾਡੇ ਚੇਤਿਆਂ ਦੀ ਚੰਗੇਰ ਵਿੱਚ ਛੱਡਦਾ ਹੋਇਆ ਸਮਾਪਤ ਹੋਣ ਜਾ ਰਿਹਾ ਹੈ ਜੀ। ਆਓ ਸਾਰੇ ਅਸੀਂ ਨਵੇਂ ਸਾਲ ਨੂੰ ਜੀ ਆਇਆਂ ਆਖੀਏ ਤੇ ਉਸ ਪਰਮ ਪਿਤਾ ਪਰਮਾਤਮਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਦੋ ਹਜ਼ਾਰ ਛੱਬੀ ਸਭ ਲਈ ਖੁਸ਼ੀਆਂ ਖੇੜੇ, ਤੰਦਰੁਸਤੀ, ਸੁੱਖ, ਸ਼ਾਂਤੀ, ਸਫਲਤਾ ਤੇ ਪਿਆਰ ਲੈ ਕੇ ਆਵੇ। ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ ਤੇ ਸਭ ਦੇ ਸੁਪਨੇ ਸਾਕਾਰ ਹੋਣ। ਨਵੇਂ ਸਾਲ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਇਸੇ ਸਬੰਧ ਵਿੱਚ ਇੱਕ ਕਵਿਤਾ ਦੀ ਸਾਂਝ ਪਾਉਣ ਜਾ ਰਹੀ ਹਾਂ ਜੀ। ਦਿਓ ਜੀ ਅਸੀਸਾਂ। ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਹੋਣ ਜੀ, ਹਰ ਘਰ ਵਿਹੜੇ ਰੁਸ਼ਨਾਈਆਂ ਹੋਣ ਜੀ। ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਹੋਣ ਜੀ, ਹਰ ਘਰ ਵਿਹੜੇ ਰੁਸ਼ਨਾਈਆਂ ਹੋਣ ਜੀ। ਦੋ ਹਜ਼ਾਰ ਪੱਚੀ ਵਿੱਚ ਕਈ ਹੀਰੇ ਖੁੱਸ ਗਏ, ਬੜਾ ਰੱਬ ਨੂੰ ਧਿਆਇਆ ਪਰ ਲੇਖ ਰੁੱਸ ਗਏ। ਕਈਆਂ ਦੇ ਲਈ ਚੰਗਾ ਮਾੜਾ ਕਈਆਂ ਲਈ ਕਹਾ ਗਿਆ, ਕਈਆਂ ਦੇ ਲਈ ਚੰਗਾ ਮਾੜਾ ਕਈਆਂ ਲਈ ਕਹਾ ਗਿਆ, ਖੈਰ ਤੇਰੇ ਪਿੱਛੋਂ ਪੱਚੀਆ ਵੇ ਛੱਬੀ ਹੁਣ ਆ ਗਿਆ। ਕਈਆਂ ਦੇ ਲਈ ਚੰਗਾ ਮਾੜਾ ਕਈਆਂ ਲਈ ਕਹਾ ਗਿਆ, ਖੈਰ ਤੇਰੇ ਪਿੱਛੋਂ ਪੱਚੀਆ ਵੇ ਛੱਬੀ ਹੁਣ ਆ ਗਿਆ। ਸੁੱਖ ਸ਼ਾਂਤ ਰੱਖੀਂ ਹੁਣ ਤੂੰ ਵੇ ਪਿਆਰਿਆ, ਸੁੱਖ ਸਾਂਦ ਰੱਖੀਂ ਹੁਣ ਤੂੰ ਵੇ ਪਿਆਰਿਆ, ਜਿਵੇਂ ਕਿਵੇਂ ਸਾਲ ਪੱਚੀ ਅਸਾਂ ਨੇ ਗੁਜ਼ਾਰਿਆ। ਸਾਰਿਆਂ ਨੂੰ ਚਾੜ੍ਹ ਦਈਂ ਪਿਆਰ ਵਾਲਾ ਰੰਗ ਵੇ, ਸਾਰਿਆਂ ਨੂੰ ਚਾੜ੍ਹ ਦਈਂ ਪਿਆਰ ਵਾਲਾ ਰੰਗ ਵੇ, ਲੱਗੇ ਨਾ ਜਹਾਨ ਕਿਸੇ ਪਾਸੇ ਜੰਗ ਵੇ। ਜਿਹੜੇ ਪਾਸੇ ਤੱਕੀਏ ਪਿਆਰ ਹੀ ਪਿਆਰ ਵੇ, ਜਿਹੜੇ ਪਾਸੇ ਤੱਕੀਏ ਪਿਆਰ ਹੀ ਪਿਆਰ ਵੇ, ਇੱਕ ਦੂਜੇ ਲਈ ਵਧੇ ਦਿਲ 'ਚ ਪਿਆਰ ਵੇ। ਕਿਰਪਾ ਸਭ ਉੱਤੇ ਕਰੇ ਪਿਤਾ ਦਸ਼ਮੇਸ਼ ਵੇ, ਕਿਰਪਾ ਸਭ ਉੱਤੇ ਕਰੇ ਪਿਤਾ ਦਸ਼ਮੇਸ਼ ਵੇ, ਕਦੇ ਘਰ ਕਿਸੇ ਦੇ ਵੀ ਪਵੇ ਨਾ ਕਲੇਸ਼ ਵੇ। ਰਾਜਬੀਰ ਟਲੇ ਸਿਰੋਂ ਸਭ ਦੇ ਬਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਜਬੀਰ ਟਲੇ ਸਿਰੋਂ ਸਭ ਦੇ ਬਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।